ਪਿੰਡ ਦਿਆਲਪੁਰੇ ਮਿਰਜੇ ਆ ਜਿਓ, ਮਸ਼ੀਨਾਂ ਤਿੰਨ ਖੜੀਆਂ ਨੇ, ਤਿੰਨੇ ਐ ਪਈਆਂ ਨੇ ਯਾਰ, ਕੰਚ ਵਰਗੀਆਂ, ਬੰਗ ਵਰਗੀਆਂ ਮਸ਼ੀਨਾਂ ਨੇ। ਆਹ ਖੜੀ ਹੈ ਵਿਸ਼ਾਲ ਚਾਰ ਸੌ ਪੈਂਤੀ, ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਦੇ ਨਾਮ ਹੈ। ਆ ਸਾਰੀ ਦਿਖਾਈ ਕਰਾਂ, ਚੈੱਕ ਕਰਵਾ ਦੇ ਕਰਾਂ। ਕੰਡੀਸ਼ਨ ਦੇਖ, ਸਾਰੀ ਓਰੀਜਨਲ ਹੈ ਧਰਮੇ, ਨਾਲ ਦੇ ਟਾਇਰ ਪਚਾਸੀ ਤੋਂ ਨੱਬੇ ਪੈਸੇ ਪਏ ਆ, ਲਾਲ ਹੀਨੋ ਇੰਜਨ ਦੇ ਵਿੱਚ ਹੈ। ਤੁਹਾਨੂੰ ਵੱਡੀ ਗੱਲ ਦੱਸਾਂ, ਇਹ ਸਾਰੀ ਮਸ਼ੀਨ ਲੈਮੀਨੇਸ਼ਨ ਹੋਈ ਹੋਈ ਆ, ਇਹਦੇ ਕਿਤੇ ਸਕ੍ਰੈਚ ਵੀ ਨਹੀਂ। ਜੇ ਕੋਈ ਉੱਨੀ ਇੱਕੀ ਹੈਗਾ ਤਾਂ ਤੁਸੀਂ ਲੈਮੀਨੇਸ਼ਨ ਲਾ ਦਿਓ, ਜਮੀ ਨਵੀਂ ਨਿਕਲਿਓ। ਮਾਡਲ ਹੈਗੀ ਆ ਵੀਰੇ?
ਦੋ ਹਜ਼ਾਰ ਤੇਈ।
ਤੇਈ ਮਾਡਲ ਹੈ।
ਹਾਂਜੀ।
ਇਹਦੀ ਡਿਮਾਂਡ ਕੀ ਆ?
ਇਹਦੀ ਤੇਈ ਲੱਖ ਸੱਤਰ ਹਜ਼ਾਰ ਰੁਪਏ।
ਤੇਈ ਲੱਖ ਸੱਤਰ ਹਜ਼ਾਰ ਇਹਦੀ ਡਿਮਾਂਡ ਹੈ। ਤੇ ਜਿਹੜੀ ਆਹ ਖੜੀ ਆ ਕਰਤਾਰ ਬਈ, ਇਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਇੱਕੀ ਜੀ।
ਇਹ ਇੱਕੀ ਮਾਡਲ ਹੈ, ਕੰਡੀਸ਼ਨ ਤੇ ਇਹ ਵੀ ਓਰੀਜਨਲ ਹੈ।
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਹੈ?
ਇਹਦੀ ਉੱਨੀ ਲੱਖ ਸੱਤਰ ਹਜ਼ਾਰ ਹੀ ਇਹਦਾ ਜੀ।
ਉੱਨੀ ਲੱਖ ਸੱਤਰ ਹਜ਼ਾਰ ਇਹਦੀ ਡਿਮਾਂਡ ਹੈ।
ਹਾਂਜੀ।
ਓਕੇ, ਤੇ ਜਿਹੜੀ ਉਧਰਲੇ ਪਾਸੇ ਉਹ ਖੜੀ ਹੈ ਟਰੈਕਟਰ ਵਾਲੀ ਬਈ, ਇਹ ਹੈਗੀ ਆ ਦੋ ਹਜ਼ਾਰ ਚੌਵੀ ਮਾਡਲ।
ਉਹ ਦੋ ਹਜ਼ਾਰ ਚੌਵੀ ਜੀ। ਹਾਂਜੀ।
ਤੇ ਲੈ ਮਿੱਤਰੋ, ਆਜੋ ਕਰਾਂ ਫਟਾਫਟ, ਚੌਵੀ ਮਾਡਲ ਇਹਦੇ ਉੱਪਰ ਟਰੈਕਟਰ ਚੜਾਇਆ ਹੋਇਆ। ਜੇ ਕੋਈ ਵੀ ਸੱਜਣ ਮੇਲਾ ਲੁੱਟਣਾ ਚਾਹੁੰਦਾ ਨਾ, ਪਿੰਡ ਦਿਆਲਪੁਰਾ ਮਿਰਜ਼ਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਬਈ। ਭਗਤੇ ਭਾਈ ਤੋਂ ਕਿੰਨੀ ਦੂਰ ਆ?
ਦਸ ਕਿਲੋਮੀਟਰ ਜੀ।
ਦਸ ਕਿਲੋਮੀਟਰ ਭਗਤੇ ਭਾਈ ਤੋਂ। ਤੇ ਭਾਈ ਰੂਪੇ ਨੂੰ ਤੁਸੀਂ ਸਾਰੇ ਜਾਣਦੇ ਹੋ, ਭਾਈ ਰੂਪੇ ਪਿੰਡ ਦੇ ਬਿਲਕੁਲ ਹੀ ਇਹ ਲਾਗੇ ਆ ਜਾਂਦਾ। ਇੰਦਰਜੀਤ ਬਾਈ ਦੇ ਘਰੇ ਖੜੇ ਆ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ।